ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Ki Rasoi ਨਵਾਂ ਸ਼ਹਿਰ ਅਤੇ Guru Ki Rasoi ਪਿੰਡ ਖਰੜ ਅਛਰਵਾਲ। ਅਸੀਂ ਅੱਜ ਆਏ ਹਾਂ ਜੀ ਪਿੰਡ ਦਰਿਆ ਮੂਸਾ ਨੇੜੇ ਰਮਦਾਸ ਅਜਨਾਲਾ। ਪਿਛਲੇ ਦਿਨੀ ਹੜ੍ਹਾਂ ਦੇ ਵਿੱਚ ਇਸ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਸਰਦਾਰ ਗੁਰਜਿੰਦਰ ਸਿੰਘ ਜੀ ਵੱਲੋਂ ਇਸੇ ਪਿੰਡ ਦੇ ਦੋ ਘਰਾਂ ਦੀ ਪੂਰੀ ਸੇਵਾ ਜ਼ਿੰਮੇਵਾਰੀ ਲਈ ਗਈ ਸੀ। ਇਹ ਮਕਾਨ ਸ਼ੁਰੂ ਕੀਤਾ ਗਿਆ ਹੈ, ਕੁਝ ਸੇਵਾ ਇਹਨਾਂ ਨੂੰ ਪਹਿਲਾਂ ਦਿੱਤੀ ਗਈ ਸੀ ਤੇ ਹੁਣ ਅਗਲੀ ਨੀਆਂ ਭਰ ਚੁੱਕੀਆਂ ਹਨ। ਅਗਲੀ ਜੋ ਕੰਮਕਾਜ ਹੈ ਉਹ ਚੱਲ ਰਿਹਾ ਹੈ। ਅੱਜ ਅਸੀਂ ਇਹਨਾਂ ਨੂੰ ਸੀਮੈਂਟ, ਇੱਟਾਂ ਤੇ ਸਰੀਏ ਦੀ ਸੇਵਾ ਕਰਕੇ ਜਾ ਰਹੇ ਹਾਂ, ਜੋ ਕਿ ਲੈਂਟਰ ਤੱਕ ਜੋ ਵੀ ਜਿੰਨਾ ਵੀ ਸਮੱਗਰੀ ਚਾਹੀਦੀ ਹੈ। ਅੱਜ ਇਹਨਾਂ ਨੂੰ ਸਰਦਾਰ ਰਣਜੀਤ ਸਿੰਘ, ਜਿਨ੍ਹਾਂ ਦਾ ਮਕਾਨ ਬਣ ਰਿਹਾ, ਇਹਨਾਂ ਨੂੰ ਅੱਜ ਅਸੀਂ ਇਹ ਸੇਵਾ ਕਰਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Ki Rasoi ਨਵਾਂ ਸ਼ਹਿਰ ਅਤੇ Guru Ki Rasoi ਪਿੰਡ ਖਰੜ ਅਛਰਵਾਲ। ਅਸੀਂ ਪਹੁੰਚੇ ਹਾਂ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਿੰਡ ਦਰਿਆਈ ਮੂਸਾ। ਸਰਦਾਰ ਗੁਰਜਿੰਦਰ ਸਿੰਘ ਜੀ ਵੱਲੋਂ ਦੋ ਘਰਾਂ ਦੀ ਕੰਪਲੀਟ ਸੇਵਾ ਲਈ ਗਈ ਸੀ। ਅੱਜ ਉਹਨਾਂ ਦੇ ਮਕਾਨਾਂ ਵਾਸਤੇ ਅਸੀਂ ਸਮੱਗਰੀ ਇਹਨਾਂ ਨੂੰ ਸੇਵਾ ਕਰਨ ਲਈ ਪਹੁੰਚੇ ਹਾਂ। ਅਸੀਂ ਡੇਰਾ ਬਾਬਾ ਨਾਨਕ ਕਿਹੜੀ ਬੇਦੀ ਟ੍ਰੇਡਿੰਗ ਕੰਪਨੀ ਦੇ ਕੋਲ ਦੋ ਸੌ ਬੈਗ ਸੀਮੈਂਟ ਦੀ ਪੇਮੈਂਟ ਦੇ ਕੇ ਜਾ ਰਹੇ ਹਾਂ ਜੀ। ਜਿਵੇਂ ਜਿਵੇਂ ਇਹਨਾਂ ਨੂੰ ਜ਼ਰੂਰਤ ਹੋਏਗੀ ਇਸ ਪਹੁੰਚ ਕਰਨਗੇ। ਡੇਰਾ ਬਾਬਾ ਨਾਨਕ ਤੋਂ ਦਰਿਆਈ ਮੂਸਾ ਦੋ ਸੌ ਬੈਗ ਸੀਮੈਂਟ ਦੀ ਸੇਵਾ ਅੱਜ ਕਰਕੇ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Ki Rasoi ਨਵਾਂ ਸ਼ਹਿਰ, Guru Ki Rasoi ਪਿੰਡ ਖਰੜ ਅਛਰਵਾਲ। ਅਸੀਂ ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ ਨੇੜੇ ਪਿੰਡ ਦਰਿਆਈ ਮੂਸਾ। ਸਰਦਾਰ ਗੁਰਜਿੰਦਰ ਸਿੰਘ ਜੀ ਵੱਲੋਂ ਉਹਨਾਂ ਦੀ ਦੇਖ ਰੇਖ ਦੇ ਅਧੀਨ ਦੋ ਘਰਾਂ ਦੀ ਸੇਵਾ ਜ਼ਿੰਮੇਵਾਰੀ ਲਈ ਗਈ ਸੀ। ਅੱਜ ਉਹਨਾਂ ਨੂੰ ਮਕਾਨ ਵਾਸਤੇ ਜੋ ਸਮੱਗਰੀ ਚਾਹੀਦੀ ਹੈ ਉਸ ਦੇ ਲਈ ਪਹੁੰਚੇ ਹਾਂ। ਡੇਰਾ ਬਾਬਾ ਨਾਨਕ ਰੰਧਾਵਾ ਬ੍ਰਿਕਸ ਜੋ
ਸ਼ਾਹਪੁਰ ਜਾਜਨ, ਸ਼ਾਹਪੁਰ ਜਾਜਨ ਹੈ,
ਸ਼ਾਹਪੁਰ ਜਾਜਨ ਪਹੁੰਚੇ ਹਾਂ। ਇਹਨਾਂ ਨੂੰ ਅੱਜ ਪੰਦਰਾਂ ਹਜ਼ਾਰ ਇੱਟਾਂ ਦੀ ਸੇਵਾ ਦੇ ਕੇ ਜਾ ਰਹੇ ਹਾਂ ਦੋ, ਜੋ ਕਿ ਹਫ਼ਤੇ ਦਸ ਦਿਨ ਦੇ ਵਿੱਚ ਪਹੁੰਚ ਕਰੂਗੇ। Guru Ki Rasoi ਵੱਲੋਂ ਜਿਨ੍ਹਾਂ ਦੇ ਮਕਾਨ ਬਣਾਏ ਜਾ ਰਹੇ ਆ, ਆਪਣਾ ਸ਼ੁਭ ਨਾਮ ਰਣਜੀਤ ਸਿੰਘ ਰਣਜੀਤ ਸਿੰਘ ਹੈ। ਇਹਨਾਂ ਦੇ ਦੋ ਭਰਾਵਾਂ ਦੇ ਮਕਾਨ ਪੂਰੇ Guru Ki Rasoi ਵੱਲੋਂ ਤਿਆਰ ਕੀਤੇ ਜਾਣਗੇ। ਸੋ ਅੱਜ ਅਸੀਂ ਇਹਨਾਂ ਨੂੰ ਪੇਮੈਂਟ ਦੇ ਕੇ ਜਾ ਰਹੇ ਹਾਂ ਰੰਧਾਵਾ ਜੋ ਸ਼ਾਹਪੁਰ ਬ੍ਰਿਕਲਿਨ ਹਾਂ ਸੇਵਾ ਜੀ ਇਹਨਾਂ ਦੀ ਪੰਦਰਾਂ ਹਜ਼ਾਰ ਇੱਟ ਦੀ। ਕੀ ਫਤਿਹ। Guru Ki Rasoi ਨਵਾਂ ਸ਼ਹਿਰ, Guru Ki Rasoi ਪਿੰਡ ਖਰੜ ਅਛਰਵਾਲ, ਦੋਨੋਂ ਰਸੋਈਆਂ ਵੱਲੋਂ ਸਰਦਾਰ ਗੁਰਜਿੰਦਰ ਸਿੰਘ ਜੀ ਦੀ ਦੇਖ ਰੇਖ ਦੇ ਅਧੀਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਸੀਂ ਪਹੁੰਚੇ ਹਾਂ ਜੀ ਰਮਦਾਸ।
ਇੱਥੋਂ ਨੇੜੇ ਪਿੰਡ ਦਰਿਆਈ ਮੂਸਾ ਦੇ ਵਿੱਚ ਦੋ ਘਰਾਂ ਦੀ ਕੰਪਲੀਟ ਸੇਵਾ Guru Ki Rasoi ਵੱਲੋਂ ਲਈ ਗਈ ਹੈ। ਅੱਜ ਅਸੀਂ ਉਹਨੂੰ ਮਕਾਨਾਂ ਦੇ ਲਈ ਮਟੀਰੀਅਲ ਜੋ ਸਮੱਗਰੀ ਚਾਹੀਦੀ ਹੈ, ਉਹ ਸੇਵਾ ਕਰਨ ਲਈ ਪਹੁੰਚੇ ਹਾਂ। ਅਸੀਂ ਪਹੁੰਚੇ ਹਾਂ ਰਮਦਾਸ ਵਿੱਚ ਅ, ਰੰਧਾਵਾ ਸੀਮੈਂਟ ਸਟੋਰ। ਇਹਨਾਂ ਨੂੰ ਜੋ ਕਿ ਮਕਾਨ ਬਣ ਰਿਹਾ, ਸਰਦਾਰ ਰਣਜੀਤ ਸਿੰਘ ਜੀ ਉਹ ਸਾਡੇ ਨਾਲ ਨੇ। ਇਹਨਾਂ ਨੂੰ ਇੱਕੀ ਕੁਆਂਟਲ ਸਰੀਏ ਦੀ ਸੇਵਾ ਅੱਜ ਅਸੀਂ ਅ, ਇਹਨਾਂ ਨੂੰ ਸੇਵਾ ਕਰ ਰਹੇ ਹਾਂ। ਜਿੱਦਾਂ ਜਿੱਦਾਂ ਜ਼ਰੂਰਤ ਪਵੇਗੀ, ਸਰਦਾਰ ਰਣਜੀਤ ਸਿੰਘ ਚੂਣੀ ਇਹਨਾਂ ਕੋਲੋਂ ਚੁੱਕਦੇ ਅ, ਰਹਿਣਗੇ। ਮੈਂ ਧੰਨਵਾਦ ਕਰਦਾ ਹਾਂ ਰੰਧਾਵਾ ਸੀਮੈਂਟ ਸਟੋਰ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ, ਜਿੰਨਾ ਹੋ ਸਕੇ ਇਹਨਾਂ ਨੇ ਕੰਸੈਸ਼ਨ ਕੀਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।